ਕੀ ਆਈ ਵਰਤਾ ਕੇ ਬਈ, ਕੀ ਹੋਇਆ ਜੇ ਕਰਤੀ ਮਸ਼ਕਰੀ? ਓਏ ਕੀ ਹੋਇਆ ਜੇ ਕਰਤੀ ਮਸ਼ਕਰੀ? ਹੋ ਬਹਿ ਗਈ ਮੂੰਹ ਫੁਲਾ ਕੇ ਨੀ ਛੋਟੇ ਦਿਓਰ ਦੀਆਂ।
ਓ ਦਿਓਰ ਦੀਆਂ।
ਓਏ ਛੋਟੇ ਦਿਓਰ ਦੀਆਂ, ਤੂੰ ਦੇਖ ਰਿਉੜੀਆਂ ਖਾ ਕੇ ਛੋਟੇ ਦਿਓਰ ਦੀਆਂ, ਦੇਖ ਰਿਉੜੀਆਂ ਖਾ ਕੇ ਛੋਟੇ ਦਿਓਰ ਦੀਆਂ,
ਦੇਖ ਰਿਉੜੀਆਂ ਖਾ ਕੇ ਛੋਟੇ ਦਿਓਰ ਦੀਆਂ,
ਦੇਖ ਰਿਉੜੀਆਂ ਖਾ ਕੇ ਛੋਟੇ ਦਿਓਰ ਦੀਆਂ,
ਉਹ ਦੇਖ ਰਿਉੜੀਆਂ ਖਾ ਕੇ ਛੋਟੇ ਦਿਓਰ ਦੀਆਂ,
ਦੇਖ ਰਿਉੜੀਆਂ ਖਾ ਕੇ ਛੋਟੇ ਦਿਓਰ ਦੀਆਂ,
ਉਹ ਦੇਖ ਰਿਉੜੀਆਂ ਖਾ ਕੇ ਛੋਟੇ ਦਿਓਰ ਦੀਆਂ, ਦੇਖ ਰਿਉੜੀਆਂ ਖਾ ਕੇ ਛੋਟੇ ਦਿਓਰ ਦੀਆਂ।
ਲਓ ਜੀ, ਫਾਦਰ ਸਾਹਿਬ ਦੇ ਕੁੜਤਾ ਪਜਾਮਾ ਪਾਇਆ। ਆਜੋ ਜੀ, ਆਜੋ ਜੀ, ਅੱਗੇ ਆਜੋ। ਲੈ ਵੀ ਕਰ ਲਿਓ ਰਿਕਾਰਡ। ਆਜੋ ਜੀ, ਆਜੋ। ਸੋ ਡੈਡੀ ਨੇ ਮੰਮੀ ਦੇ ਨਾਲ ਮੈਚਿੰਗ ਕਰਕੇ ਪੱਗ ਬੰਨ੍ਹੀ ਹੋਈ ਆ, ਹੁਣ ਆਊਗਾ ਮਜ਼ਾ। ਲਓ ਜੀ, ਫਿਰ ਡੈਡੀ ਮੰਮੀ ਨੂੰ ਕਹਿੰਦਾ, ਕੀ ਕਹਿੰਦਾ?
ਕੀ ਕਹਿੰਦਾ?
ਬੱਲੇ ਬੱਲੇ ਮੈਂ ਪੱਗ ਤੇਰੇ ਸੂਟ ਨਾਲ ਦੀ,
ਸ਼ਾਬਾ ਸ਼ਾਬਾ ਵੀ ਪੱਗ ਤੇਰੇ ਸੂਟ ਨਾਲ ਦੀ,
ਬੱਲੇ ਬੱਲੇ ਮੈਂ ਪੱਗ ਤੇਰੇ ਸੂਟ ਨਾਲ ਦੀ,
ਸ਼ਾਬਾ ਸ਼ਾਬਾ ਵੀ ਪੱਗ ਤੇਰੇ ਸੂਟ ਨਾਲ ਦੀ।
ਹੋ ਬੰਨੀ ਸ਼ੌਂਕ ਨਾ ਪਤਲੀਏ
ਨਾਰੇ ਪੱਗ ਤੇਰੇ ਸੂਟ ਨਾਲ ਦੀ,
ਬੰਨੀ ਸ਼ੌਂਕ ਨਾ ਪਤਲੀਏ ਨਾਰੇ
ਪੱਗ ਤੇਰੇ ਸੂਟ ਨਾਲ ਦੀ,
ਬੰਨੀ ਸ਼ੌਂਕ ਨਾ ਪਤਲੀਏ ਨਾਰੇ,
ਉਹ ਪੱਗ ਤੇਰੇ ਸੂਟ ਨਾਲ ਦੀ।
ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਆ,
ਉਹ ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਆ,
ਮੰਮੀ ਡੈਡੀ ਦੀ ਜੋੜੀ ਜਿਵੇਂ ਦੁੱਧ ਤੇ ਮਲਾਈ ਆ,
ਉਹ ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਆ।
ਕਾਣ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਆ,
ਕਾਣ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਆ, ਕਾਣ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਆ।
ਓਏ ਮੰਮੀ ਡੈਡੀ ਦੀ ਜੋੜੀ ਜਿਵੇਂ ਦੁੱਧ ਤੇ ਮਲਾਈ ਆ,
ਉਹ ਮੰਮੀ ਡੈਡੀ ਦੀ ਜੋੜੀ ਜਿਵੇਂ ਦੁੱਧ ਤੇ ਮਲਾਈ ਆ।
ਹਾਏ ਜਿਵੇਂ ਉਹ ਵਿਚੋਲਾ ਜੀ ਨੇ ਤੇਰੀ ਦੱਸ ਪਾਈ ਆ,
ਜਿਵੇਂ ਉਹ ਵਿਚੋਲਾ ਜੀ ਨੇ ਤੇਰੀ ਦੱਸ ਪਾਈ ਆ, ਜਿਵੇਂ ਉਹ ਵਿਚੋਲਾ ਜੀ ਨੇ ਤੇਰੀ ਦੱਸ ਪਾਈ ਆ,
ਜਿਵੇਂ ਉਹ ਵਿਚੋਲਾ ਜੀ ਨੇ ਤੇਰੀ ਦੱਸ ਪਾਈ ਆ,
ਜਿਵੇਂ ਉਹ ਵਿਚੋਲਾ ਜੀ ਨੇ ਤੇਰੀ ਦੱਸ ਪਾਈ ਆ,
ਜਿਵੇਂ ਉਹ ਵਿਚੋਲਾ ਜੀ ਨੇ ਤੇਰੀ ਦੱਸ ਪਾਈ ਆ। ਇਦਾਂ ਹੀ ਅਸੀਂ ਨਾ ਬੋਲੀ ਕਿਸੇ ਪ੍ਰੋਗਰਾਮ ਤੇ ਪਾਤੀ। ਹੁਣ ਡੈਡੀ ਤਾਂ ਸਾਡੇ ਸ਼ਰੀਫ ਬੰਦੇ ਨੇ ਹਨਾ, ਕਈ ਬੰਦੇ ਦਾਰੂ ਦੂਰੂ ਪੀ ਕੇ ਖੌਰੂ ਪਾਉਂਦੇ ਆ। ਉਹ ਵਿਚਾਰੀ ਕਿਤੇ ਦੁਖੀ ਸੀ ਘਰ ਵਾਲੇ ਕੋਲੋਂ, ਉਹ ਕਿਤੇ ਦਾਰੂ ਦੂਰੂ ਪੀ ਕੇ ਉਹਨੂੰ ਕੁੱਟਦਾ ਹੋਣਾ। ਮੈਂ ਬੋਲੀ ਪਾਤੀ ਕਿ ਜੀਵੇ ਉਹ ਵਿਚੋਲਾ ਜੀ ਨੇ ਤੇਰੀ ਦੱਸ ਪਾਈ ਆ। ਉਹ ਮੇਰੇ ਕੰਨ 'ਚ ਆ ਗਿਆ ਕਿ ਵੀਰੇ ਬੋਲੀ ਇਹ ਨਹੀਂ, ਇਹ ਕਿਹੜੀ ਬੋਲੀ ਕਿ ਇਹ ਸੁਣਨ ਵਾਲੀ ਆ। ਕੀ ਕਹਿੰਦੀ? ਹਾਏ ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਆ,
ਉਹ ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਆ,
ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਆ,
ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਆ।
ਮਰ ਜੇ ਵਿਚੋਲਾ ਜੀ ਨੇ ਤੇਰੇ ਨਾਲ ਫਸਾਈ ਆ,
ਮਰ ਜੇ ਵਿਚੋਲਾ ਜੀ ਨੇ ਤੇਰੇ ਨਾਲ ਫਸਾਈ ਆ, ਮਰ ਜੇ ਵਿਚੋਲਾ ਜੀ ਨੇ ਤੇਰੇ ਨਾਲ ਫਸਾਈ ਆ,
ਮਰ ਜੇ ਵਿਚੋਲਾ ਜੀ ਨੇ ਤੇਰੇ ਨਾਲ ਫਸਾਈ ਆ,
ਮਰ ਜੇ ਵਿਚੋਲਾ ਜਿਹਨੇ ਤੇਰੇ ਨਾਲ ਫਸਾਈ ਆ।
ਮੱਕੀ ਦੀ ਰੋਟੀ ਉੱਤੇ ਸਾਗ ਬਾਬਲਾ।
ਮੱਕੀ ਦੀ ਰੋਟੀ।
ਲਓ ਜੀ, ਮਾਵਾਂ ਧੀਆਂ ਵਾਲੀਆਂ ਬੋਲੀਆਂ ਹੋ ਗਈਆਂ, ਪਿਓ ਧੀ ਵਾਲੀ ਬੋਲੀ ਸਪੈਸ਼ਲ। ਮੱਕੀ ਦੀ ਰੋਟੀ ਉੱਤੇ ਸਾਗ ਬਾਬਲਾ, ਤੇਰੀ ਪੱਗ ਨੂੰ ਕਦੇ ਨਾ ਲਾਵਾਂ ਦਾਗ ਬਾਬਲਾ, ਤੇਰੀ ਪੱਗ ਨੂੰ ਕਦੇ ਨਾ ਲਾਵਾਂ ਤੇਰੀ ਪੱਗ ਨੂੰ ਕਦੇ ਨਾ ਲਾਵਾਂ ਦਾਗ ਬਾਬਲਾ,
ਦਾਗ ਬਾਬਲਾ, ਤੇਰੀ ਪੱਗ ਨੂੰ ਵੀ ਬਾਹਾਂ ਕਰਕੇ।
ਨੀ ਮੈਂ ਹੂੰ ਨੱਚਦੀ, ਨੀ ਮੈਂ ਹਾਂ ਨੱਚਦੀ,
ਨੀ ਮੈਂ ਹੂੰ ਨੱਚਦੀ, ਨੀ ਮੈਂ ਹਾਂ ਨੱਚਦੀ।
ਸਾਰੇ ਨੇ ਗੇੜਾ ਦੇਣਾ ਜੀ ਬੋਲੀ ਸੁਣ ਕੇ। ਨੀ ਮੈਂ ਹੂੰ ਨੱਚਦੀ, ਨੀ ਮੈਂ ਹਾਂ ਨੱਚਦੀ,
ਨੀ ਮੈਂ ਹੂੰ ਨੱਚਦੀ, ਨੀ ਮੈਂ ਹਾਂ ਨੱਚਦੀ,
ਨੀ ਮੈਂ ਹੂੰ ਨੱਚਦੀ, ਨੀ ਮੈਂ ਹਾਂ ਨੱਚਦੀ,
ਓ ਨੀ ਮੈਂ ਹੂੰ ਨੱਚਦੀ, ਨੀ ਮੈਂ ਹਾਂ ਨੱਚਦੀ।
ਮੇਰੀ ਭੈਣ ਦਾ ਵਿਆਹ ਨੀ ਮੈਂ ਤਾਂ ਨੱਚਦੀ,
ਮੇਰੀ ਭੈਣ ਦਾ ਵਿਆਹ ਨੀ ਮੈਂ ਤਾਂ ਨੱਚਦੀ।
ਓ ਸਾਡੀ ਕੁੜੀ ਦਾ ਵਿਆਹ ਨੀ ਮੈਂ ਤਾਂ ਨੱਚਦੀ,
ਓ ਮੇਰੀ ਕੁੜੀ ਦਾ ਵਿਆਹ ਨੀ ਮੈਂ ਤਾਂ ਨੱਚਦੀ।
ਓ ਸਾਡੀ ਕੁੜੀ ਦਾ ਵਿਆਹ ਨੀ ਮੈਂ ਤਾਂ ਨੱਚਦੀ,
ਸਾਡੀ ਕੁੜੀ ਦਾ ਵਿਆਹ ਨੀ ਮੈਂ ਤਾਂ ਨੱਚਦੀ। ਓ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ,
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ,
ਓ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ,
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ।
ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ
ਲੜਦਾ ਤੇ ਲਾਦੇ ਲਾਦੇ ਕਰਦਾ ਨੀ,
ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ,
ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ,
ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ।
ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ। ਇੱਕ ਨਵੀਂ ਬੋਲੀ ਸੁਣਾਉਣ ਲੱਗੇ ਆ, ਤੁਹਾਡੇ ਕੰਮ ਆਊਗੀ। ਕੀ ਕਹਿੰਦੀ? ਹਾਏ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ,
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ,
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ,
ਓ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ।
ਇੱਕੋ ਹੀ ਛਾਪ ਤੇਰੇ ਬਾਪ ਦੀ ਵੇ, ਇੱਕੋ ਹੀ ਛਾਪ ਤੇਰੇ ਬਾਪ ਦੀ ਵੇ, ਆ ਲੈ ਚੱਕ ਲੈ ਲੜਾਈ ਪਾਈ ਰਾਤ ਦੀ ਵੇ,
ਆ ਲੈ ਚੱਕ ਲੈ ਲੜਾਈ ਪਾਈ ਰਾਤ ਦੀ ਵੇ, ਆ ਲੈ ਚੱਕ ਲੈ ਲੜਾਈ ਪਾਈ ਰਾਤ ਦੀ ਵੇ,
ਲੈ ਚੱਕ ਲੈ ਲੜਾਈ ਪਾਈ ਰਾਤ ਦੀ ਵੇ,
ਓਏ ਆ ਲੈ ਚੱਕ ਲੈ ਲੜਾਈ ਪਾਈ ਰਾਤ ਦੀ ਵੇ,
ਆ ਲੈ ਚੱਕ ਲੈ ਲੜਾਈ ਪਾਈ ਰਾਤ ਦੀ ਵੇ,
ਆ ਲੈ ਚੱਕ ਲੈ ਲੜਾਈ ਪਾਈ ਰਾਤ ਦੀ ਵੇ।
ਦਰਾਣੀਆਂ ਜਠਾਣੀਆਂ ਵਾਲੀ ਬੋਲੀ ਜੀ, ਫਰਮਾਇਸ਼ ਕਰਕੇ ਗਏ ਸੀ ਮੰਮੀ ਜੀ, ਦਰਾਣੀ ਜਠਾਣੀ ਜੀ। ਉਹ ਦਰਾਣੀ ਮੰਜਾ ਡਾਹ ਲਿਆ, ਜਠਾਣੀ ਮੰਜਾ ਡਾਹ ਲਿਆ,
ਦਰਾਣੀ ਮੰਜਾ ਡਾਹ ਲਿਆ, ਜਠਾਣੀ ਮੰਜਾ ਡਾਹ ਲਿਆ,
ਦਰਾਣੀ ਮੰਜਾ ਡਾਹ ਲਿਆ, ਜਠਾਣੀ ਮੰਜਾ ਡਾਹ ਲਿਆ,
ਦਰਾਣੀ ਮੰਜਾ ਡਾਹ ਲਿਆ, ਜਠਾਣੀ ਮੰਜਾ ਡਾਹ ਲਿਆ।
ਹਾਏ ਸਾਡਾ ਮੰਜਾ ਡਾਹੁਣ ਨੂੰ ਹਾਏ ਥਾਂ ਕੋਈ ਨਾ, ਹਾਏ ਹਾਏ ਬਈ ਪਿੰਡ ਚ ਨਿਆਂ ਕੋਈ ਨਾ, ਹਾਏ ਹਾਏ ਬਈ ਪਿੰਡ ਚ ਨਿਆਂ ਕੋਈ ਨਾ, ਹਾਏ ਹਾਏ ਬਈ ਪਿੰਡ ਚ ਨਿਆਂ ਕੋਈ ਨਾ, ਹਾਏ ਹਾਏ ਬਈ ਪਿੰਡ ਚ ਹਾਏ ਹਾਏ ਬਈ ਪਿੰਡ ਚ ਨਿਆਂ ਕੋਈ ਨਾ,
ਨਿਆਂ ਕੋਈ ਨਾ,
ਹਾਏ ਹਾਏ।
ਵੀਰ ਮੇਰੇ ਨੇ ਖਰਬੂਜੇ ਲਿਆਂਦੇ, ਵਿੱਚੋਂ ਨਿਕਲੀ ਖੱਚਰੀ ਨੀ ਵੀਰ ਮੇਰਾ ਭੋਲਾ ਜਿਹਾ, ਭਾਬੋ ਮੇਰੀ ਖੱਚਰੀ ਨੀ ਵੀਰ ਮੇਰਾ।
ਭਾਬੋ ਮੇਰੀ ਖੱਚਰੀ ਵੀਰ ਮੇਰਾ ਭੋਲਾ ਜਿਹਾ, ਭਾਬੋ ਮੇਰੀ ਖੱਚਰੀ ਵੀਰ ਮੇਰਾ ਭੋਲਾ ਜਿਹਾ,
ਭਾਬੋ ਮੇਰੀ ਖੱਚਰੀ ਨੀ ਵੀਰ ਮੇਰਾ ਭੋਲਾ ਜਿਹਾ।
ਲਓ ਜੀ, ਮਾਤਾ ਬਹੁਤ ਜੱਚਦੇ ਪਏ, ਤੁਹਾਡੇ ਤੇ ਬੋਲੀ ਪਾਉਣ ਲੱਗੇ ਆ। ਕੀ ਲੱਗਦੇ ਨੇ ਤੁਹਾਡੇ? ਜਠਾਣੀ। ਲਓ ਜੀ, ਤੁਹਾਡੇ ਜਜ਼ਬੇ ਨੂੰ ਸਲਾਮ ਆ ਜੀ, ਪੂਰੇ ਘੈਂਟ ਲੱਗਦੇ ਆ, ਪੂਰੇ ਜੱਚਦੇ ਆ। ਠੀਕ ਹੈ ਜੀ, ਤਾਂ ਇੱਥੇ ਜਠਾਣੀ ਤੇ ਬੋਲੀ ਪਾਉਣ ਲੱਗੇ ਨਾ ਜੀ। ਜੀ, ਸੋ ਜਵਾਨੀ ਵੇਲੇ ਦੀ ਗੱਲ ਸੁਣਾਉਣੀ ਆ। ਸੋ ਕੀ ਕਹਿੰਦੇ? ਹਾਏ ਜਦੋਂ ਨੀ ਜਵਾਨੀ ਤੂੰ ਸਾਡੇ ਉੱਤੇ ਆਈ ਸੀ, ਭੱਜੀ ਜਾਂਦੀ ਕਾਟੋ ਅਸੀਂ ਕਿੱਕਰਾਂ ਤੋਂ
ਲਾਹੀ ਸੀ।
ਉਹ ਜਦੋਂ ਨੀ ਜਵਾਨੀ ਤੂੰ ਸਾਡੇ ਉੱਤੇ ਆਈ ਸੀ, ਭੱਜੀ ਜਾਂਦੀ ਕਾਟੋ ਅਸੀਂ
ਕਿੱਕਰਾਂ ਤੋਂ ਲਾਹੀ ਸੀ।
ਹਾਏ ਹੁਣ ਸਾਥੋਂ ਟੁੱਟਦਾ ਨਾ ਬੇਰ ਨੀ ਜਵਾਨੀ ਏ, ਇੱਕ ਵਾਰੀ ਆ ਜਾ ਮੁੜ ਫੇਰ ਨੀ ਜਵਾਨੀ ਏ,
ਇੱਕ ਵਾਰੀ ਆ ਜਾ ਮੁੜ ਫੇਰ ਨੀ ਜਵਾਨੀ ਏ, ਇੱਕ ਵਾਰੀ ਆ ਜਾ ਮੁੜ
ਫੇਰ ਨੀ ਜਵਾਨੀ ਏ,
ਇੱਕ ਵਾਰੀ ਆ ਜਾ ਮੁੜ ਫੇਰ ਨੀ ਜਵਾਨੀ ਏ, ਇੱਕ ਵਾਰੀ ਆ ਜਾ ਮੁੜ।
ਨੂੰਹ ਸੱਸ, ਨੂੰਹ ਸੱਸ, ਸਹੀ ਦੱਸਿਓ ਜੀ, ਅੱਗੇ ਗਲਤ ਬੋਲੀ ਪੈ ਗਈ ਸਾਡੇ ਤੋਂ। ਲਓ ਜੀ, ਨੂੰਹ ਸੱਸ ਆ ਜਾਓ ਜੀ, ਨੂੰਹ ਸੱਸ। ਆ ਨੀ ਸਨੱਖੀਏ ਨੂੰਹ ਸੱਸ ਨੱਚੀਏ,
ਆ ਨੀ ਸਨੱਖੀਏ ਨੂੰਹ ਸੱਸ ਨੱਚੀਏ,
ਆ ਨੀ ਸਨੱਖੀਏ ਨੂੰਹ ਸੱਸ ਨੱਚੀਏ,
ਆ ਨੀ ਸਨੱਖੀਏ ਨੂੰਹ ਸੱਸ ਨੱਚੀਏ।
ਸੱਸ ਮੇਰੀ ਦੇ ਮਾਤਾ ਨਿਕਲੀ ਨਿਕਲੀ ਮਾੜੀ ਮਾੜੀ, ਬਈ ਸਹੁਰਾ ਮੇਰਾ ਪੂਜਣ ਲੱਗਾ।
ਬੱਲੇ ਵੀ ਬੱਲੇ ਵੀ ਬੱਲੇ।
ਸਹੁਰਾ ਮੇਰਾ ਪੂਜਣ ਲੱਗਾ, ਲੱਗੇ ਫੁੱਲਾਂ ਦੀ ਥਾਲੀ, ਜੋਤ ਜਗਾਉਂਦੇ ਨੇ, ਦਾੜ੍ਹੀ ਫੂਕ ਲਈ ਸਾਰੀ ਜੋਤ ਜਗਾਉਂਦੇ ਨੇ,
ਦਾੜ੍ਹੀ ਫੂਕ ਲਈ ਸਾਰੀ ਜੋਤ ਜਗਾਉਂਦੇ ਨੇ,
ਦਾੜ੍ਹੀ ਫੂਕ ਲਈ ਸਾਰੀ ਜੋਤ ਜਗਾਉਂਦੇ ਨੇ,
ਉਹ ਦਾੜ੍ਹੀ ਫੂਕ ਲਈ ਸਾਰੀ ਜੋਤ ਜਗਾਉਂਦੇ ਨੇ,
ਦਾੜ੍ਹੀ ਫੂਕ ਲਈ ਸਾਰੀ ਜੋਤ ਜਗਾਉਂਦੇ ਨੇ,
ਦਾੜ੍ਹੀ ਫੂਕ ਲਈ ਸਾਰੀ ਜੋਤ ਜਗਾਉਂਦੇ ਨੇ।
ਇੱਕ ਬੋਲੀ ਸੁਣਾਉਣ ਲੱਗੇ ਸ਼ੌਕੀਨਣ ਜਿਹੀ ਸੱਸ ਦੀ। ਸੱਸ ਨੂੰ ਬੜਾ ਸ਼ੌਂਕ ਹੁੰਦਾ ਮੇਕਅਪ ਕਰਨ ਦਾ, ਤੇ ਨੂੰਹ ਗਈ ਹੁੰਦੀ ਆ ਪੇਕੇ, ਤੇ ਸਮਾਨ ਸਮੂਨ ਉਹਦਾ ਘਰੇ ਪਿਆ ਹੁੰਦਾ। ਕਹਿੰਦੀ ਅੱਜ ਦਾਅ ਲੱਗ ਜੂ ਵੀ ਆਪਾਂ ਅੱਜ ਮੇਕਅਪ ਵਾਲਾ ਕੀੜਾ ਕੱਢਣਾ, ਵੀ ਨਵਾਂ ਨਵਾਂ ਵਿਆਹ ਹੋਇਆ ਤੇ ਨਵਾਂ ਨਵਾਂ ਸਮਾਨ ਆਇਆ। ਸੋ ਕਹਿੰਦੀ ਅੱਜ ਆਪਾਂ ਮੇਕਅਪ, ਘਰੇ ਇਕੱਲੀ ਹੁੰਦੀ ਹੈ, ਕਹਿੰਦੀ ਆਪਾਂ ਮੇਕਅਪ ਕਰਕੇ ਪੂਰਾ ਤਿਆਰ ਹੋਣਾ। ਸੋ ਨੂੰਹ ਗਈ ਹੁੰਦੀ ਹੈ ਪੇਕੇ, ਸੱਸ ਮਗਰੋਂ ਮੇਕਅਪ ਕਰਦੀ ਹੈ। ਸੋ ਬੋਲੀ ਸੁਣਨ ਵਾਲੀ ਆ। ਸੋ ਕੀ ਕਹਿੰਦਾ? ਹੋਏ ਨੂੰਹ ਤਾਂ ਇੱਕ ਦਿਨ ਗਈ ਸੀ ਪੇਕੇ, ਸੱਸ ਘਰੇ ਸੀ ਕੱਲੀ, ਬਈ ਬਾਪੂ ਜੀ ਤੋਂ ਅੱਖ ਬਚਾ ਕੇ, ਓਏ ਬਾਪੂ ਜੀ ਤੋਂ ਅੱਖ ਬਚਾ ਕੇ ਮੇਕਅਪ ਵੱਲ ਹੋ ਚੱਲੀ ਬਈ, ਸੁਰਖੀ ਬਿੰਦੀ ਪਾਊਡਰ ਲਾ ਕੇ।
ਓ ਪਾਊਡਰ ਲਾ ਕੇ।
ਓਏ ਸੁਰਖੀ ਬਿੰਦੀ ਪਾਊਡਰ ਲਾ ਕੇ, ਨੇਤਰ ਕਰ ਲਏ ਟੇਢੇ ਭਰਤੀ ਫੈਸ਼ਨ ਨੇ।
ਉਹ ਫੈਸ਼ਨ ਨੇ।
70 ਸਾਲ ਦੀ ਬੇਬੇ ਭਰਤੀ ਫੈਸ਼ਨ ਨੇ। 70 ਸਾਲ ਦੀ ਬੇਬੇ ਭਰਤੀ ਫੈਸ਼ਨ ਨੇ।
70 ਸਾਲ ਦੀ ਬੇਬੇ ਭਰਤੀ ਫੈਸ਼ਨ ਨੇ।
70 ਸਾਲ ਦੀ ਬੇਬੇ ਭਰਤੀ ਫੈਸ਼ਨ ਨੇ।
ਓ 70 ਸਾਲ ਦੀ ਬੇਬੇ ਭਰਤੀ ਫੈਸ਼ਨ ਨੇ।
70 ਸਾਲ ਦੀ ਬੇਬੇ ਭਰਤੀ ਫੈਸ਼ਨ ਨੇ।
ਓ 70 ਸਾਲ ਦੀ ਬੇਬੇ ਭਰਤੀ ਫੈਸ਼ਨ ਨੇ।
70 ਸਾਲ ਦੀ ਬੇਬੇ ਭਰਤੀ ਫੈਸ਼ਨ ਨੇ।
ਹੁਣ ਮੇਕਅਪ ਕਰ ਲਿਆ, ਉੱਤੋਂ ਹੁਣ ਬਾਪੂ ਆ ਜਾਂਦਾ, ਸਹੁਰਾ ਆ ਜਾਂਦਾ, ਸਹੁਰਾ ਹੁੰਦਾ ਥੋੜਾ ਜਿਹਾ ਕੱਬਾ। ਸੋ ਕੀ ਕਹਿੰਦੇ, ਕੀ ਬਣਦਾ ਭਾਣਾ ਫਿਰ? ਉਧਰੋਂ ਸੱਸ ਤਿਆਰ ਹੋਈ ਨਹੀਂ, ਸਹੁਰਾ ਕੱਬਾ ਹੁੰਦਾ, ਉਹ ਆ ਜਾਂਦਾ ਉੱਤੇ। ਸੋ ਕੀ ਕਹਿੰਦੇ? ਉਹ ਮੇਕਅਪ ਤਾਂ ਤੂੰ ਕਰ ਲਿਆ ਬੁੱਢੜੀਏ, ਹੋ ਗਿਆ ਕੰਮ ਕਲੋਟਾ ਬਈ, ਪੀੜ ਦੰਦਾਂ ਦਾ ਘਰ ਵਿੱਚ ਭੁੱਲ ਗਈ। ਉਹ ਪੀੜ ਦੰਦਾਂ ਦਾ ਘਰ ਵਿੱਚ ਭੁੱਲ ਗਈ, ਚੁੰਨੀ ਨੂੰ ਲਵਾ ਲਿਆ ਗੋਟਾ ਬਈ, ਬਾਪੂ ਸਾਡੇ ਨੂੰ ਪਤਾ ਜਦ ਲੱਗਿਆ, ਉਹਨੇ ਢੂਈ ਚ ਮਾਰਿਆ ਸੋਟਾ, ਸੰਗਦੀ ਲੋਕਾਂ ਤੋਂ।
ਉਹ ਲੋਕਾਂ ਤੋਂ।
ਮੂੰਹ ਵਿੱਚ ਪਾਵੇ ਗੋਟਾ, ਸੰਗਦੀ ਲੋਕਾਂ ਤੋਂ। ਮੂੰਹ ਵਿੱਚ ਪਾਵੇ ਗੋਟਾ, ਸੰਗਦੀ ਲੋਕਾਂ ਤੋਂ।
ਮੂੰਹ ਵਿੱਚ ਪਾਵੇ ਗੋਟਾ, ਸੰਗਦੀ ਲੋਕਾਂ ਤੋਂ।
ਮੂੰਹ ਵਿੱਚ ਪਾਵੇ ਗੋਟਾ, ਸੰਗਦੀ ਲੋਕਾਂ ਤੋਂ।
ਉਹ ਮੂੰਹ ਵਿੱਚ ਪਾਵੇ ਗੋਟਾ, ਸੰਗਦੀ ਲੋਕਾਂ ਤੋਂ।
ਮੂੰਹ ਵਿੱਚ ਪਾਵੇ ਗੋਟਾ, ਸੰਗਦੀ ਲੋਕਾਂ ਤੋਂ।
ਮੂੰਹ ਵਿੱਚ ਪਾਵੇ ਗੋਟਾ, ਸੰਗਦੀ ਲੋਕਾਂ ਤੋਂ। ਮੇਰੀ।